ਰੁਕ ਜਾ, ਗੱਡੀ ਅੱਗੇ ਲੰਮੇ ਪੈ ਜਾ, ਗੱਡੀ ਅੱਗੇ ਲੰਮੇ ਪੈ ਜਾ।
ਮੇਰਾ ਬੱਚਾ, ਮੇਰਾ ਬੱਚਾ
ਪਈ ਰਹਿਣ ਦੇ, ਕੱਢ ਮੁੰਡਾ ਬਾਹਰ। ਦੇਖੋ ਮੁੰਡਾ ਦੇਖੋ, ਪੈ ਜਾ, ਪੈ ਜਾ, ਪੈ ਜਾ, ਲੰਮੇ ਪੈ ਜਾ ਨਾਲ ਓਏ।
ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਆਇਆ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਨਜਾਇਜ਼ ਆ ਗਿਆ, ਮੇਰਾ ਬੱਚਾ ਨਜਾਇਜ਼।
ਯਾਰ ਭਾਈ, ਉੱਤੇ ਪ੍ਰੈਸ਼ਰ ਹੁਣ ਪਾਈ ਜਾਂਦੇ, ਤੁਸੀਂ ਨਿਰਦੋਸ਼ ਆ, ਤੁਹਾਨੂੰ ਵੀ ਭਾਈ ਪਤਾ, ਦੱਸੋ ਯਾਰ, ਸਾਰੇ ਕਹਿੰਦੇ ਆ ਯਾਰ, ਭਾਈ ਸਾਰੇ ਹੀ ਕਰਦੇ ਪਏ, ਦੱਸੋ ਨਾ ਵਿਚਾਰੇ ਨੂੰ।
ਮੇਰੇ ਪੁੱਤ ਦੇ ਨਜਾਇਜ਼ ਪਰਚਾ, ਮੇਰੇ ਪੁੱਤ ਦੇ ਕੱਖ ਨਹੀਂ ਹੁੰਦੇ। ਮੇਰਾ ਬੱਚਾ ਨਜਾਇਜ਼, ਉਹਨਾਂ ਦੇ ਮੈਂ ਕੋਈ ਨਹੀਂ ਹੋਣ ਦਿੰਦੀ। ਤੈਨੂੰ ਕੁੱਟਿਆ
ਕੀ ਗੱਲ ਹੋਈ? ਕੀ ਗੱਲ ਹੋਈ ਆ?
ਮੈਂ ਨਹੀਂ ਕੁਛ ਕੀਤਾ। ਮੈਂ ਨਹੀਂ ਕੁਛ ਕੀਤਾ। ਮੈਨੂੰ ਨਜਾਇਜ਼ ਫਸਾ ਦਿਆ, ਮੈਂ ਨਹੀਂ ਕੁਛ ਕੀਤਾ।
ਕਿੰਨੇ ਫਸਾਇਆ ਨਹੀਂ ਯਾਰ?
ਮੈਂ ਨਹੀਂ ਕੁਛ ਕੀਤਾ। ਉੱਥੇ ਤਾਂ ਮੈਨੂੰ ਉੱਤੇ ਪਾਇਆ ਨਾ ਮੈਨੂੰ ਕੁਛ ਕਰਨ ਦੇ ਆ। ਮੈਂ ਨਹੀਂ ਕੁਛ ਕੀਤਾ, ਮੈਂ ਕਹਿ ਰਿਹਾ। ਆ ਮੈਂ ਨਹੀਂ ਕੁਛ ਕੀਤਾ, ਮੈਂ ਨਹੀਂ ਕੁਛ ਕੀਤਾ।
ਸਾਡਾ ਕਸੂਰ ਆ ਜਿਹੜਾ ਹੀ ਆਪਦਾ ਬੱਚਾ ਆਪ ਕੀਤਾ। ਕੋਈ ਪੁਲਿਸ ਥੋੜਾ ਬੱਚੇ ਨੂੰ ਲੈ ਕੇ ਆਈ। ਆਈ ਸਾਡਾ ਬੱਚਾ ਦੋਸ਼ ਹੀ ਤਾਂ ਥਾਣੇ ਲੈ ਕੇ ਗਿਆ ਵੀ ਆਹ ਲਓ ਫੜੋ, ਕਰੋ ਇਹਦੀ ਇਨਕੁਆਰੀ। ਸਾਨੂੰ ਥੋੜਾ ਬੱਚਾ, ਜਿਹੜਾ ਬੱਚਾ ਬੈਠ ਗਿਆ, ਉਸ ਬੱਚੇ ਤੇ ਪਰਚਾ ਕੀਤਾ ਗਿਆ, ਉਹ ਬੱਚੇ ਤੇ ਪਰਚਾ ਕੱਟ ਦਿੱਤਾ ਗਿਆ। ਜਿਹੜਾ ਬੱਚਾ ਦੋਸ਼ ਉੱਤੇ ਕਿਉਂ, ਜਿਹਨੇ ਗਲਤੀ ਕੀਤੀ ਉੱਤੇ ਕਿਉਂ ਨਹੀਂ ਪਰਚੇ ਕੀਤੇ? ਉੱਤੇ ਪਰਚਾ ਕਿਉਂ ਨਹੀਂ ਕੱਟਿਆ ਗਿਆ? ਉੱਤੇ ਪਰਚਾ ਕਿਉਂ?
ਇਹ ਕੀ
ਮਾਮਲਾ ਭਾਜੀ ਬਲਾਤਕਾਰ ਦਾ ਵਾ। ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਨ੍ਹਾਂ ਨੇ ਕੀਤਾ, ਤੇ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ। ਕੁੜੀ ਨੇ ਪਹਿਲਾਂ ਕਿਹਾ ਵੀ 14 ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਅੰਦਰ ਆਤਮ ਹੱਤਿਆ ਕਰਨ ਲੱਗਾ ਸੀ ਮੇਰਾ ਬੱਚਾ। ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੀ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ, ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡਾ ਮੰਗ ਇਹ ਹੈ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਇਹ ਕਦੋਂ ਦਾ ਅੰਦਰ ਹੈ ਇਹ?
ਇਹ ਪਿਛਲੇ ਸ਼ਨੀਵਾਰ ਦਾ।
ਠੀਕ ਹੈ।
ਕੀ ਨਾਮ ਆ?
ਮੈਂ ਉਹਦਾ ਭਰਾ ਹਾਂ ਜੀ ਗੌਤਮ। ਠੀਕ ਹੈ ਨਾ, ਉਹਦਾ ਕੋਈ ਲੈਣਾ ਦੇਣਾ ਨਾ, ਕੁੜੀ ਨੂੰ ਬੁਲਾਇਆ ਨਾ ਉਹਨੇ ਚਲਾਇਆ ਕੋਈ। ਅੱਜ ਉਹਨੇ ਮੁੰਡੇ ਨੇ ਆਤਮ ਹੱਤਿਆ ਕੀਤੀ। ਅੱਜ ਪ੍ਰੈਸ਼ਰ, ਪੁਲਿਸ ਦੇ ਪ੍ਰੈਸ਼ਰ ਚ ਆ ਗਏ। ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਕੁੜੀ ਦੇ ਬਿਆਨ ਹੋ ਰਹੇ ਆ ਵੀ ਕੁੜੀ ਜੋ ਕਹਿੰਦੀ ਉਹੀ ਸੱਚ ਆ। ਨਾ ਉਹਦਾ ਕੋਈ ਮੈਡੀਕਲ ਰਲਦਾ, ਨਾ ਕੋਈ ਆਉਣਾ, ਨਾ ਕੋਈ ਜਾਣਾ।
ਭਰਾ ਦਾ ਨਾਂ ਕੀ ਆ?
ਮੇਰੇ ਭਰਾ ਦਾ ਨਾਮ ਆ ਅਜੇ ਕੁਮਾਰ।
ਤੇ ਇਹ ਪੜਦਾ ਵਾ?
ਇਹ ਨਹੀਂ, ਇਹ ਪੜਦਾ ਨਹੀਂ, ਇਹ ਕੰਮ ਕਰਦਾ ਵਾ ਜੀ। ਅੱਜ ਆਤਮ ਹੱਤਿਆ ਕੀਤੀ ਉਹਨੇ।
ਕੁੜੀ ਪੜ੍ਹਦੀ ਆਨੰਦ ਪਬਲਿਕ ਸਕੂਲ ਵਿੱਚ।
ਜੇ ਉਹਦੇ ਨਾਲ ਕੋਈ ਵੀ ਕਾਰਵਾਈ, ਕੋਈ ਵੀ ਉਹ ਪੁੱਠਾ ਸਿੱਧਾ ਕਰਦਾ ਵਾ, ਇਹਦੇ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਆ। ਠੀਕ ਆ, ਕੁਝ ਵੀ ਉਹਨੂੰ ਹੁੰਦਾ, ਇਹਦੀ ਜ਼ਿੰਮੇਵਾਰ ਸਾਰਾ ਪੁਲਿਸ ਵਾ।
ਇਹ ਕੀ ਅੱਜ ਕੱਲ੍ਹ ਹੀ ਲੈ ਕੇ ਆਏ, ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਹਨੇ?
ਅੱਜ ਉਹਨੇ ਜੇਲ੍ਹ ਦੇ ਅੰਦਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਤੇ ਪ੍ਰੈਸ਼ਰ ਪਾਇਆ ਜਾਣ ਡਿਆ। ਉਹਤੇ ਪ੍ਰੈਸ਼ਰ ਹੋਣ ਡਿਆ ਵਾ ਕਿ ਤੂੰ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਧੱਕੇ ਨਾਲ ਤੂੰ ਮੰਨ ਕੇ ਆ।
14 ਮੁੰਡੇ ਲੈ ਕੇ ਆ ਤੂੰ ਆਪਣੇ 14 ਆਪ ਜਿਹੜੇ ਮਰਜ਼ੀ ਲੈ।
ਉਹ ਕਿੱਥੋਂ ਲੈ ਕੇ ਆਵੇ ਜਦ ਬੇਗੁਨਾਹ ਬੱਚਾ, ਉਹ ਕਿੱਥੋਂ ਲੈ ਕੇ ਆਵੇ ਸਾਰਾ ਕੁਝ?
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਆ ਕਿ ਇਹ ਜਿਹੜੇ ਗੁਨੇਗਾਰ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਬੇਗੁਨਾਹ ਉਹਨਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਬੇਗੁਨਾਹ ਨੂੰ? ਉਹ ਜੇ ਉਹ ਗਲਤ ਹੁੰਦਾ ਤਾਂ ਆਪਣੇ ਆਪ ਆ ਕੇ ਪੇਸ਼ ਹੋ ਜਾਂਦਾ। ਅਸੀਂ ਖੁਦ ਉਹਨੂੰ ਲੈ ਕੇ ਆਏ ਵੀ ਤੇਰੀ ਗਲਤੀ ਨਹੀਂ, ਤੂੰ ਆਪ ਆ।
ਤੇ ਹੋਰ ਕਿੰਨੇ ਮੁੰਡੇ ਜਿਹੜੇ ਆ ਉਹ ਅੰਦਰ ਆ?
ਉਹ ਤਿੰਨ ਮੁੰਡੇ ਅੰਦਰ ਫੜੇ ਪਏ ਆ ਨਜਾਇਜ਼ ਗੱਲੋਂ।
ਉਹਨਾਂ ਦੇ ਨਾਂ ਕੀ ਆ?
ਉਹਨਾਂ ਦਾ ਨਾਂ ਨਹੀਂ ਪਤਾ ਜੀ
ਇੱਕ ਦਾ ਨਾਂ ਹੈਗਾ ਸੁੰਦਰ ਤੇ ਇੱਕ ਦਾ ਨਾਂ ਹੈਗਾ ਦੇਵ।
ਕੀ ਨਾਂ ਜੀ ਆਪਣਾ?
ਪਵਨ ਕੁਮਾਰ।
ਇਹ ਕੀ ਗੱਲ ਹੋਈ ਜੀ?
ਇਹ ਮਹਾਰਾਜ ਗੈਂਗ ਰੇਪ ਦਾ ਕੇਸ ਪਾਇਆ ਹੋਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ।
ਤੇ ਸਾਡੇ ਬੱਚੇ ਦਾ ਨਜਾਇਜ਼ ਨਾਮ ਲਿਆ ਗਿਆ, 7-8 ਮੁੰਡਿਆਂ ਦੇ ਨਾਂ ਲਿਖਾਏ ਹੋਏ ਆ। ਤਿੰਨ ਜਾਣੇ ਅਰੈਸਟ ਆ, ਇੱਕ ਚੋਂ ਉਹਨਾਂ ਨੇ ਭੇਜ ਦਿੱਤਾ ਹੋਇਆ ਵਾ ਨਾਬਾਲਗ ਕਰਕੇ। ਤੇ ਸਾਡੇ ਬੱਚਿਆਂ ਨੂੰ ਹੁਣ ਧੱਕੇ ਨਾਲ ਕਹੀ ਜਾਂਦੇ ਤੁਸੀਂ ਦੱਸੋ ਵੀ ਬਾਕੀ ਬੰਦੇ ਕਿਹੜੇ, ਜਦ ਕਿ ਸਾਡੇ ਬੱਚੇ ਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹ ਤੁਹਾਡਾ ਮੁੰਡਾ ਨਾਂ ਕੀ ਆ ਉਹਦਾ, ਕਿੰਨੇ ਸਾਲਾਂ ਦਾ?
ਅਜੇ ਕੁਮਾਰ।
ਕਿੰਨੇ ਸਾਲ ਦਾ ਮੁੰਡਾ?
18, 18.5 ਸਾਲ ਦਾ।
ਤੇ ਜਿਹੜੇ
18 ਸਾਲ ਐਤਕੀ 23 ਨੂੰ ਲੱਗਾ, 19 ਸਾਲ।
19ਵਾਂ ਸਾਲ ਹੋ ਗਿਆ।
ਤੇ ਜਿਹੜੀ ਕੁੜੀ ਆ ਉਹ ਕਿੱਥੇ ਦੀ ਆ?
ਉਹ ਇੱਥੇ ਸੰਤਪੁਰੇ ਮਹੱਲਾ ਹੈਗਾ ਜੀ ਕੋਈ, ਗਲੀ ਨੰਬਰ ਕੀ 5 ਚ ਗੁਰਦੁਆਰੇ ਦੇ ਲਾਗੇ ਆ।
ਉਹ ਕੀ ਕਰਦੀ ਆ?
ਉਹ ਆਨੰਦ ਕਾਲਜ, ਆਨੰਦ ਸਕੂਲ ਚ ਪੜ੍ਹਦੀ ਆ।
ਠੀਕ ਹੈ।
ਤੇ ਕਦੀ ਉਹ ਕਹਿ ਦਿੰਦੀ ਆ ਮੁੰਡੇ ਮੇਰੇ ਨੂੰ ਇਦਾਂ, ਕੁੜੀ ਇਦਾਂ ਲੈ ਕੇ ਜਾਂਦੇ ਰਹੇ ਆ, ਕਦੀ ਉਦਾਂ ਲੈ ਕੇ। ਗੈਂਗ ਰੇਪ ਇਹ ਹੁੰਦਾ ਵੀ ਵਾਰੀ ਵਾਰੀ ਮੁੰਡੇ ਵੱਖਰੇ ਵੱਖਰੇ ਦਿਨਾਂ ਤੇ ਲੈ ਜਾਂਦੇ ਰਹੇ? ਗੈਂਗ ਰੇਪ ਇਹ ਹੁੰਦਾ ਵੀ ਇਕੱਠਿਆਂ ਨੇ ਇੱਕੋ ਵਾਰੀ ਚੱਕ ਕੇ ਲਗਾਏ।
ਮੁੰਡਾ ਤੁਹਾਡਾ ਹੁਣ ਜੇਲ੍ਹ 'ਚ ਆ?
ਇਸ ਵੇਲੇ ਹਵਾਲਾ ਚ ਆ ਜੀ, ਰਿਮਾਂਡ ਤੇ ਆ।
ਹਵਾਲਾ 'ਚ। ਹੁਣ ਕੀ ਮੁੰਡੇ ਨੇ ਕੀ ਕੀਤਾ?
ਮੁੰਡੇ ਨੇ ਉਹ ਕੁਛ ਉਹਨੂੰ ਦਬਕਾਉਂਦੇ ਪਏ ਵੀ ਦੱਸੋ।
ਆਤਮ ਹੱਤਿਆ ਕਰਨ ਦੀ ਕੋਸ਼ਿਸ਼
ਉਹ ਡਰਿਆ ਪਿਆ ਵਿਚਾਰਾ, ਕਿਹਦਾ ਨਾਂ ਲੈ ਦੇਵੇ ਨਜਾਇਜ਼।
ਨਹੀਂ, ਹੁਣ ਇੱਥੇ ਲੈ ਕੇ ਆਈ ਸੀ ਪੁਲਿਸ?
ਇੱਥੇ ਆਏ ਸੀ, ਉਹ ਕਹਿੰਦੇ ਸੀ ਉਹਨੇ ਆਪਣੇ ਆਪ ਹੀ ਕਿਤੇ ਸੱਟ ਮਾਰ ਲਈ। ਉਹ ਹਵਾਲਾ ਵਿੱਚ ਕਿੱਦਾਂ ਕੁ ਸੱਟ ਮਾਰ ਲਈ? ਉੱਥੇ ਉਹ ਕੋ ਕਿਹੜੇ ਸਾਧਨ ਪਏ ਹੋਣਗੇ? ਇਹ ਤੇ ਹੁਣ ਉਹਨਾਂ ਨੇ ਕਿਹਾ ਇੱਥੇ ਆਓ, ਅਸੀਂ ਜਾ ਕੇ ਦੇਖਦੇ ਹਾਂ ਕੀ ਕਹਿੰਦੇ।
ਕੀ ਮੰਗ ਕੀ ਤੁਹਾਡੀ ਹੁਣ?
ਅਸੀਂ ਤੇ ਕਹਿੰਦੇ ਜਾਇਜ਼ ਜੇ ਹੈਗਾ, ਸਾਡੇ ਬੱਚੇ ਦੋਸ਼ੀ ਆ ਤੇ ਇਹਨਾਂ ਨੂੰ ਸਜ਼ਾ ਮਿਲਣ, ਤੇ ਜੇ ਦੋਸ਼ੀ ਨਹੀਂ ਤਾਂ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਫੜਨੇ, ਸਾਡੇ ਬੱਚੇ ਨੂੰ ਕਿਉਂ ਤੰਗ ਕਰ ਰਹੇ?
ਠੀਕ ਹੈ।
ਮੈਡਮ, ਅੱਜ ਸਵੇਰੇ ਇੱਕ ਕੁਝ ਪੁਲਿਸ ਵਾਲੇ ਜਿਹੜੇ ਆ ਇੱਕ ਕਹਿ ਲਓ ਜਿਹੜੇ ਪੇਸ਼ੈਂਟ ਲੈ ਕੇ ਆਏ ਸੀ, ਉਹ ਕੀ ਮਾਮਲਾ ਮੈਡਮ?
ਉਹ ਅਜੇ ਪੇਸ਼ੈਂਟ ਹੈ, ਸੈਲਫ ਇਨਫਲਿਕਟਿਡ ਵੂੰਡ ਸੀਗਾ ਉਹਦੇ ਲੈਫਟ ਫੋਰਆਰਮ ਤੇ, ਤੇ ਉਹ ਹੁਣ ਕਲੀਨਿੰਗ ਸਟਿਚਿੰਗ ਹੋ ਗਈ ਹੈ ਤੇ ਪੇਸ਼ੈਂਟ ਸਟੇਬਲ ਹੈ।
ਤੇ ਮੈਡਮ, ਕਿੰਨੇ ਕੁ ਵਜੇ ਲੈ ਕੇ ਆਏ ਸੀ?
ਇਹ 11:20 ਦੇ ਕਰੀਬ, 11:20 AM ਅੱਜ ਸਵੇਰੇ।
ਤੇ ਜੇ ਆਪਾਂ ਗੱਲ ਕਰੀਏ ਕਿੰਨੀ ਕੁ ਉਹਦੇ ਜਿਹੜੇ ਕੱਟ ਵਗੈਰਾ ਲੱਗੇ ਹੋਏ ਸੀ ਉਹਨਾਂ
ਇੱਕ ਕੱਟ ਸੀਗਾ, ਸੁਪਰਫੀਸ਼ੀਅਲ ਹੈ ਉਹ।
ਓਕੇ, ਸਟਿਚਿੰਗ ਵਗੈਰਾ ਕਰਕੇ?
ਸਟਿਚਿੰਗ ਹੋ ਗਈ ਹੈ, ਹਾਂਜੀ।
ਠੀਕ ਹੈ। ਤੇ ਮੈਡਮ, ਇਹ ਵੈਸੇ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ ਸੀ?
ਨਹੀਂ, ਇੱਦਾਂ ਕੁਛ ਨਹੀਂ ਕਹਿ ਸਕਦੇ ਹੈਗੇ, ਕਪੂਰਥਲੇ ਦੇ ਨੇ ਵੈਸੇ, ਜੋ ਪੇਸ਼ੈਂਟ ਨੇ ਕਿਹਾ ਹੈਗਾ, ਕਪੂਰਥਲੇ ਦੇ ਨੇ ਉਹ।
ਠੀਕ ਹੈ।
ਹਾਂਜੀ।